ਲੈ ਮਿੱਤਰੋ, ਤੁਹਾਨੂੰ ਤਿੰਨ ਪਸ਼ੂ ਦਿਖਾਉਣ ਲੱਗਿਆ। ਇੱਕ ਤਾਂ ਤੋਕੜ ਗੱਭਣ ਚੈੱਕ ਪਾਸ, ਸਾਹਮਣੇ ਬਹੁਤ ਹੀ ਚੰਗੇ ਪ੍ਰਿੰਟ ਦੇ ਵੱਡੇ ਢਾਂਚੇ ਦੇ ਵਿੱਚ ਬੈੜ ਬਾਈ ਨੇ ਸੇਲ ਕਰਨੀ, ਇਹ ਦਿਖਾਉਣੀ ਹੈਗੀ। ਤੇ ਇੱਕ ਇਹਦੇ ਪਿੱਛੇ ਮੱਝ ਹੈਗੀ, ਤੋਕੜ ਮੱਝ ਹੈਗੀ, ਇਹ ਬਾਈ ਨੇ ਸੇਲ ਕਰਨੀ ਹੈ।
ਤੋਕੜ।
8-7 ਕਿਲੋ ਦੁੱਧ ਵੀ ਹੈਗਾ ਲਗਭਗ ਜੀ, 6 ਕਿਲੋ।
ਹਾਂ, 6 ਕਿੱਲੋ ਦੁੱਧ ਆ ਬਾਈ, ਤੇ ਮਹੀਨਾ ਹੋ ਗਿਆ ਬਣੀ ਨੂੰ।
ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰ ਲਾਂਗੇ। ਠੀਕ ਹੈ। ਤੇ ਇੱਕ ਇੱਧਰ ਸਾਹੀਵਾਲ ਨਸਲ ਦੀ ਗਾਂ, ਤਿੰਨ ਪਸ਼ੂ ਬਾਈ ਕੋਲੇ। ਤਰੀਕ ਨੋਟ ਕਰ ਲਓ, 25 ਤਰੀਕ ਆ, 6ਵਾਂ ਮਹੀਨਾ 2025। ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਿਸੇ ਭਰਾ ਨੇ ਕੋਈ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 8360462501 ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਬਾਕੀ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਲਾਇਆ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ, ਠੀਕ ਹੈ, ਵਧੀਆ।
ਆਪਣੇ ਘਰੋਂ ਪਰਸੋਂ ਵੀਡੀਓ ਪਾਈ ਸੀ ਪੰਜ ਪਸ਼ੂਆਂ ਦੀ ਆਪਾਂ, ਉਹ ਸਾਰੇ ਹੋ ਗਏ ਸੇਲ?
ਹਾਂਜੀ ਹਾਂਜੀ। ਉਹ ਪੰਜਾਂ ਚੋਂ ਬਾਈ ਇੱਕ ਵੈੜ ਵਿਕੀ, 1000 ਰੁਪਏ ਉਹਨਾਂ ਨੇ ਸਾਈ ਪਾਤੀ, ਕਹਿੰਦੇ ਬਾਈ ਲੈਣ ਆਵਾਂਗੇ, ਆਏ ਹੈ ਨਹੀਂ ਗੇ।
ਅੱਛਾ, ਇਹ ਸਾਹੀਵਾਲ ਦੀ, ਤੇ ਬਾਕੀ ਚਾਰੇ ਪਸ਼ੂ ਹੋ ਗਏ ਸੀ ਨਾਲ।
ਹਾਂ ਤੇ ਅੱਛਾ, ਹਾਂ, ਚਾਰੇ ਪਸ਼ੂ ਦੀ ਸੇਲ ਹੋ ਗਏ ਸੀ ਬਾਈ, ਇਹ ਆਏ ਨਹੀਂ ਗੇ, ਕਹਿੰਦੇ ਬਾਈ ਸਾਨੂੰ ਕੰਮ ਹੋ ਗਿਆ ਹੋਗਾ।
ਇਹਦੀ ਸਾਈ ਕਰਕੇ ਮੁੜ ਕੇ ਬੰਦਾ ਲੈਣ ਨਹੀਂ ਆਇਆ,
ਚਲੋ ਮੈਂ ਆਖਿਆ ਵੀ ਚਲ ਇਹੋ ਜਿਹਾ ਕੰਮ ਨਾ ਕਰਿਆ ਕਰੋ ਹਨਾ, ਵੀਡੀਓ ਤੇ ਜੇ ਤੁਸੀਂ ਸਾਈ ਪਾਉਂਦੇ ਨਾ ਲੈਣ ਆਇਆ ਕਰੋ, ਨਾਲ ਤਾਂ 1000 ਰੁਪਏ ਨੁਕਸਾਨ ਹੋਇਆ, ਨਾਲੇ ਹਾਂ ਤੇ ਬਹੁਤੇ ਬੰਦੇ ਮੰਗਦੇ ਸੀ ਨਾ, ਉਹਨਾਂ ਨੂੰ ਵੇਚ ਸਕੇ ਆ।
ਨਾਲ ਤਾਂ 1000 ਦਾ ਨੁਕਸਾਨ ਕਰਦਾ ਵਾਲਾ, ਨਾਲੇ ਤੇਰਾ ਨੁਕਸਾਨ ਦੁਬਾਰਾ ਫੇਰ ਹੋ ਗਿਆ,
ਠੀਕ ਆ, ਆਇਆ ਕਰੋ ਜਵਾਬ ਨਹੀਂ ਲੈਣੀ ਪਹਿਲੀ ਤਾਂ ਕਹੋ ਲੈਣੀ ਨਹੀਂ ਬਾਈ ਗਾਂ।
ਵੀ ਜਵਾਬ ਤਾਂ ਹੋ ਹਾਂ, ਨਾਮ ਐਡਰੈਸ ਬੋਲ ਦਈਏ,
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
Mobile number.
Mobile number 77107 37100।
ਠੀਕ, ਤੇ ਪਹਿਲੇ ਨੰਬਰ ਤੇ ਇੱਥੋਂ ਸਟਾਰਟ ਕਰ ਲਈਏ ਆਪਾਂ।
ਹਾਂ, ਪਹਿਲੇ ਨੰਬਰ ਤੋਕੜ ਗੱਭਣ ਗਾਂ ਜੀ, ਇਹ ਲੰਮੀ ਬਹੁਤ ਆ, ਪ੍ਰਿੰਟ ਬਹੁਤ ਆ ਤੇ ਵਜ਼ਨ ਬਹੁਤ ਆ ਬਾਈ।
ਲੰਬਾਈ ਵੀ ਬਹੁਤ ਆ ਗਾਂ ਦੀ ਨਾ, ਉੱਚੀ।
ਦੂਜੇ ਸੂਏ ਵਹਿੜ ਆ ਵੀਰੇ, 5 ਮਹੀਨਿਆਂ ਦੀ ਗੱਭਣ, ਕਿਲੋ ਕਿਲੋ ਦੁੱਧ ਆ ਬਾਈ।
ਕਿੰਨੇ ਟਾਈਮ ਦੀ ਗੱਭਣਾ, ਕੀ ਗੱਲਬਾਤ ਵੀ ਇਹਨੇ ਡਰਾਈ ਕੀਤੀ ਵੀ ਆ, ਡਰਾਈ ਆ, ਥਣ ਪਾਸ ਕਰਾ ਦੂਗੀ।
ਥਣ ਡਰਾਈ ਕਰੀ ਜਾਂਦੇ। ਹਾਂ, ਥਣ ਪਾਸ ਕਰਾ ਦੁੱਧ ਦਿੰਦੇ ਆ 25 ਕਿਲੋ।
ਅੱਛਾ, ਨਹੀਂ ਲੇਟ ਲੂਟ ਹੋ ਕੇ ਬਣੀ ਹੋਊ ਨਾ ਲਗਭਗ ਨਾ।
ਹਾਂ, ਨਾ ਨਾ ਲੇਟ ਨਹੀਂ, ਮੰਨ ਕੇ ਚਲੋ ਵੀ ਦੁੱਧ ਡਰਾਈ ਕਰਤੀ, ਜਿੱਥੋਂ ਲਈ ਉਹ ਬਾਹਰ ਵਗ ਗਏ ਤੇ ਆਪਾਂ ਉਹਨਾਂ ਨੇ ਦੁੱਧੋਂ ਡਰਾਈ ਕਰਤੀ, ਦੁੱਧ ਸੀਗਾ ਉਹਨਾਂ ਨੇ ਡਰਾਈ ਕਰਤੀ ਤਾਂ ਹਾਂ ਗਰ ਕੇ ਡਰਾਈ ਕਰਤੀ ਛੱਡ ਤੇ।
ਉਹ ਬਾਹਰ ਜਾਂਦੇ ਮਾਰਾਂ ਡਰਾਈ ਕਰਤੀ ਹੋਊਗੀ ਵੇਲੇ ਕੋਲੇ, ਚਲੋ ਜਾਂ ਲੇਟ ਹੋ ਕੇ ਲਾ ਲਓ ਕਿਸੇ ਵੀ ਢੰਗ 'ਚ।
ਹਾਂ, ਬੁੜੀ ਸੀ, ਚੋਈ ਨਹੀਂ ਸੀ ਜਾਂਦੀ।
ਹਾਂ, ਤੇ ਐਸ ਟਾਈਮ 5 ਦੀ ਗੱਭਣਾ, ਛੇਵਾਂ ਲੱਗ ਚੁੱਕਿਆ।
ਹਾਂ ਹਾਂ ਹਾਂ,
ਠੀਕ ਆ, ਤੇ ਦੂਜਾ ਸੂਆ ਸੂਆ ਮੂਰੇ ਤੇ ਥਣ ਦਿਖਾ ਦਈਏ ਪਹਿਲਾਂ ਆਪਾਂ।
ਦੂਜਾ ਸੂਆ ਹੈ। ਥਾਂ ਥੂੰ ਦਿਖਾ ਦੇ ਬਾਈ,
ਲੈ ਮਿੱਤਰੋ, ਥਣ ਤੁਹਾਨੂੰ ਬਾਈ ਕਹਿੰਦਾ ਪਾਸ ਕਰਾ ਦਿਆਂਗੇ। ਥਣ ਚਾਰ ਨੇ, ਵੱਖਰੀ ਦੀ ਫੋਟ ਛਾਂ ਨਹੀਂ ਕੋਈ ਗੀ। ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਵੱਡੇ ਢਾਂਚੇ ਦੀ ਵੈੜ ਆ ਗਈ।
ਦੇ ਮੂੰਹ ਮਾਂ ਬਾਈ ਬਹੁਤ ਸੋਹਣਾ ਲੈ ਬੱਚੀ ਦਾ, ਬਹੁਤ ਬੋਦੀ ਵਾਲੀ ਵੈੜ ਆ ਬਾਈ।
ਤੇ ਤੋਰ ਕੇ ਦਿਖਾਈਏ ਫਿਰ ਵੈੜ ਆਪਾਂ, ਤੋਰ ਕੇ ਦਿਖਾ ਦਿੰਦੇ ਹੈਗੇ।
ਹਾਂ,
ਮਿੱਤਰੋ, ਰੰਗ ਬੰਨ ਵੈੜ ਦਾ ਬੜਾ ਚੰਗਾ, ਹੋਰ ਤਾਂ ਹੋਰ ਹੈ ਨਾ ਵੈੜ ਦਾ ਚਮਕ ਦਮਕ ਤੇ ਵਜਨ ਵੈੜ ਦਾ।
ਵੱਡੀ ਵਜ਼ਨ ਬਹੁਤ ਆ ਬਾਈ, ਜੇ 7 7 ਨਹੀਂ 7-8 ਫੁੱਟ ਲੰਮੀ ਆ ਬਾਈ, ਵਜ਼ਨ ਵੀ ਬਹੁਤ ਆ।
ਮੈਂ ਇੱਧਰ ਬੇੜੇ ਚ ਤੁਰ ਗਏ। ਹਾਂ, ਲੰਬਾਈ ਬਹੁਤ ਆ ਵੈੜ ਦੀ, ਸਹੀ ਆ। ਤੇ ਬਾਈ ਦਾ ਪਿੰਡ ਮਿੱਤਰੋ ਆ ਗਿਆ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਲੱਗ ਗਿਆ।
ਨੈਣੇ ਵਾਲਾ ਵੀਰੇ,
77107 37100 ਨੰਬਰ ਹੈ। 5 ਮਹੀਨੇ ਦੀ ਗੱਭਣ ਹੈ, ਦੁੱਧੋਂ ਮੰਨ ਲਾ ਕੇ ਡਰਾਈ ਮੰਨ ਲਓ, ਚਾਹੇ ਥਣ ਪਾਸ ਕਰਦੀ ਹੈ।
ਥਾਨ ਬਾਈ ਪਾਸ ਕਰਾਉਂਦਾ ਕਿਲੋ ਦੇ ਲੰਮੀ ਦੇ ਬਾਈ, ਵਜ਼ਨ ਬਹੁਤ ਆ ਬੈੜ ਦਾ।
ਹਾਂ, ਜੇ ਮੰਨ ਕੇ ਚਲੋ ਵੀ ਖੁਰਾਕ ਪਾ ਲਓਗੇ ਤਾਂ ਹੋ ਸਕਦਾ 2-3 ਲੀਟਰ ਤੋਂ ਵੱਧ ਵੀ ਜਾਵੇ।
ਹਾਂ, ਜੇ ਖੁਰਾਕ ਪਾਉਂਗੇ ਬਾਈ ਵੱਧ ਵੀ ਸਕਦਾ, ਤੇ ਵਜ਼ਨ ਬਹੁਤ ਆ ਬੈੜ 'ਚ, ਮੇਰੇ ਮੋਢੇ ਤੱਕ ਆਉਂਦੀ ਆ ਬਾਈ, ਦੇਖ ਲਾ, ਵਜ਼ਨ ਵੀ ਬਹੁਤ ਆ ਬੱਚੀ 'ਚ।
ਹਾਂ, ਕਿਉਂਕਿ ਇਹਨੂੰ ਕਿਹੜਾ, ਹਾਂ, ਬਾਕੀ ਜੇ ਡਰਾਈ ਕਰ ਲਓ ਤਾਂ ਮੂਹਰੇ ਚੰਗੀ। ਸਹੀ ਆ, ਸਹੀ ਆ, ਠੀਕ ਆ। ਲੈ ਚੱਲ ਵੀਰੇ, ਫਿਰ ਬੰਨ ਕੇ ਆਪਾਂ ਤੁਹਾਨੂੰ ਇਹਦਾ ਰੇਟ ਰੂਟ ਕਰਾ ਦਿੰਦੇ ਹਾਂ।
ਫੇਸ ਕੁਆਲਿਟੀ, ਮੂੰਹ ਮੱਥਾ ਦੇਖ, ਬਹੁਤ ਸੋਹਣਾ ਬਾਈ ਬੱਚੀ ਦਾ।
ਹਾਂ, ਚੰਗਾ ਹੈਗਾ ਨਾ। ਇੱਥੋਂ ਤੁਹਾਨੂੰ ਕਵੈਣੀ ਸਾਈਡ ਤੋਂ ਥਣਾਂ ਦੀ ਬਣਤਰ ਚੈੱਕ ਕਰਾ ਦਿੰਦੇ ਆਪਾਂ।
ਥਣ ਆਪਾਂ ਖਿੱਚ ਕੇ ਵੀ ਦਿਖਾਵਾਂਗੇ ਬਾਈ ਪਾਸ।
ਸੋਹਣੇ ਥਣ ਆਗੇ ਤੇ ਇੱਥੋਂ ਬੈਕ ਸਾਈਡ ਤੋਂ ਜਿਹੜੀ ਪਿੱਠ ਪੁੱਠ ਦੀ ਬਣਤਰ ਹੈਗੀ, ਉਹ ਤੁਸੀਂ ਚੈੱਕ ਕਰ ਸਕਦੇ ਹੋ ਨਾ। ਸੋਹਣੇ ਢਾਂਚੇ ਦੀ ਵਹਿੜ ਹੈਗੀ। ਬਾਕੀ ਦੇਖੋ, ਜਿਹੜਾ ਭਰਾ ਖਰੀਦੂਗਾ ਮਿੱਤਰੋ, ਉਹਦਾ ਮਨ ਖੜਨਾ ਚਾਹੀਦਾ, ਉਹ ਤਸੱਲੀ ਉਹਦੀ ਹੈਗੀ। ਬਾਈ, ਫਿਰ ਇਹਦਾ ਆਪਾਂ ਰੇਟ ਕੀ ਕਰਾਂਗੇ?
ਮੁੱਲ ਹੈਗਾ ਵੀਰੇ 62,000 ਰੁਪਏ ਦਾ।
ਅੱਛਾ, 62 ਪੂਰੀ ਲੈਣਾ, ਵਾਧਾ ਘਾਟਾ ਕਰ ਲਾਂਗੇ?
ਹਾਂ, ਨਹੀਂ ਕਰਾਂਗੇ ਬਾਈ, ਕੋਈ ਨਹੀਂ, ਮਾਨ ਤਾਨ ਕਰਾਂਗੇ ਆਪਾਂ। ਨਿਆਣਾ ਪਾ ਕੇ ਥਣ ਖਿੱਚ ਕੇ ਦਿਖਾ ਦਈਏ।
ਚਲ ਮੈਂ ਲੋੜ ਹੀ ਨਹੀਂ, ਬਸ ਲੋੜ ਉਹ ਤਾਂ ਕੋਈ ਚੱਕਰ ਨਹੀਂ, ਹਾਂ ਲੈ ਜੂ ਵਾਲਾ।
ਹਾਂ, ਥਣ ਵਾਲਾ ਖਿੱਚ ਕੇ ਦੀ ਗਾਰੰਟੀ ਲੈ ਕੇ ਜਾਵੇ ਯਾਰ ਬਾਈ ਯਾਰ ਸਾਡੀ ਗਾਰੰਟੀ ਆ, ਪ੍ਰਾਪ ਦੀ ਗਾਰੰਟੀ, ਖਿੱਚ ਕੇ ਲੈ ਕੇ ਆਵੇ ਥਣ।
ਵਧੀਆ ਵਧੀਆ ਮਾਨਤਨ ਹੋ ਜੂ 62 ਚ ਪੂਰਾ ਵਧੀਆ।
ਮਾਨ ਤਾਨ ਕਰਦਾ ਕੋਈ ਨਹੀਂ, ਵਧੀਆ ਵੱਡੀ ਬਹੁਤ ਆ ਬਾਈ, ਵਜ਼ਨ ਵਜ਼ਨ ਹੈ।
60 ਕਰ ਦਈਏ, 60 ਕਰ ਦੀ ਮੁੱਲ, 60 ਕਰ ਦਈਏ, 60 ਚ ਮਾਨਤਾਨ ਕਰਦੀ।
60 ਕਰਦੇ, ਕੋਈ ਨਹੀਂ ਬਾਈ, 60 ਤੱਕ। ਹਾਂ, ਥਣ ਥੁਣ ਦੇਖ ਬਾਈ, ਕੱਲਾ ਕੱਲਾ ਥਣ ਤੇ ਮੋਟਾ।
ਬਾਕੀ ਦੁੱਧ ਨਾੜ ਨੂੰ ਮੋਟੀ ਹੈਗੀ।
ਹਾਂ, ਨਾੜ ਨੂੜ ਬਹੁਤ ਮੋਟਾ ਮੋਟਾ ਥਣ ਆ, ਕੋਈ ਐ ਨਹੀਂਗਾ।
ਹਾਂ,
ਦੁੱਧ ਡਰਾਈ ਕਰੀ ਜਾਂਦੇ ਆ, ਕਿਲੋ ਕਿਲੋ ਦੁੱਧ ਹੈਗਾ, ਆਪਾਂ ਤੜਕੇ ਕੱਢਤਾ।
ਠੀਕ ਆ, ਚਲੋ। ਤੇ 2 ਨੰਬਰ ਤੇ ਹੈਗੀ ਮੱਝ ਆਪਣੇ ਕੋਲੇ,
ਇਹ ਮੱਝ 6 ਕਿਲੋ ਦੁੱਧ ਦਾ ਮਹੀਨਾ ਹੋਇਆ ਬਣੀ ਨੂੰ ਬਾਈ, ਚਾਰ ਤੇ ਮਿਲਦੀ ਆ।
ਬੱਚਾ ਹੈ ਨਹੀਂ, ਦੋਨੇ ਟਾਈਮ ਤਿੰਨ ਉਸ ਟਾਈਮ, ਤਿੰਨ ਉਸ ਟਾਈਮ।
2 3 ਕਿਲੋ ਉਸ ਮੌਕੇ, 3 ਕਿਲੋ ਉਸ ਮੌਕੇ ਬਾਈ।
ਕੋਈ ਟੀਕਾ ਟੂਕਾ ਮਤਲਬ ਹੀ ਨਹੀਂ।
ਨਾ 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 ਬਾਈ, ਕੋਈ ਟੀਕਾ ਟੂਕਾ ਹੈ ਨਾ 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 ਵੀਰੇ, ਚਾਰ ਤੇ ਦੋ ਡੰਗ ਵਾਲਾ ਚੋ ਕੇ ਲੈ ਕੇ ਆਵੇ ਯਾਰ, ਸਿੱਧੀ ਤਸੱਲੀ ਕਰਕੇ।
ਲੈ ਮਿੱਤਰੋ, ਟੀਕਾ ਟੂਕਾ ਤਾਂ ਨਹੀਂ ਭਾਲਦੀ। ਠੀਕ ਆ। ਲੈ ਮਿੱਤਰੋ, ਥਣਾਂ ਦੀ ਤੁਹਾਨੂੰ ਪਹਿਲਾਂ ਬਣਤਰ ਚੈੱਕ ਕਰਾ ਦਾਂ ਮੈਂ ਇੱਥੋਂ। ਥਣ ਚੰਗੇ ਹੈਗੇ ਤੇ ਹਾਲਾਂਕਿ ਐ ਮੰਨ ਕੇ ਚੱਲੋ ਵੀ ਜਿਹੜੀ ਵੀਡੀਓ ਅਸੀਂ ਬਣਾ ਰਹੇ ਹਾਂ ਇਸ ਟਾਈਮ ਤੇ 10:20 ਤੇ ਨਾ, 10:20 ਤੇ ਵੀਡੀਓ ਬਣਾ ਰਹੇ ਹੈਗੇ, ਤਾਂ ਕਿ ਸ਼ਾਮ ਤੱਕ ਦੀ ਚਵਾਈ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ। ਤੇ ਬੈਕ ਸਾਈਡ ਤੋਂ ਥਣਾਂ ਦੀ ਜਿਹੜੀ ਬਣਤਰ ਤੁਹਾਨੂੰ ਉਹ ਵੀ ਚੈੱਕ ਕਰਾ ਦਿੰਦੇ ਆਪਾਂ। ਤੋਰ ਖਿਲਾ ਦੀ ਫਿਰ ਮੱਝ ਆਪਾਂ।
ਹਾਂ, ਤੋਰ ਕੇ ਦਿਖਾ ਦਿੰਦਾ ਬਾਈ।
ਸੂਆ ਕਿਹੜਾ ਹੁਣ ਬਈ ਇਹਦਾ?
ਦੂਜਾ ਸੂਆ ਜੀ, ਦੂਜਾ ਸੂਆ।
ਦੂਜਾ ਸੂਈ ਵੀ ਹੁਣ ਇਹ ਤੀਜੇ ਵਾਸਤੇ ਮਹੀਨਾ ਗੱਭਣ ਹੋ ਗਿਆ, ਰਹਿਣੀ ਨਾ ਰਹਿਣੀ ਕਰਮਾਂ ਦੀ ਗੱਲ ਆ।
ਹਾਂ ਹਾਂ, ਉਹ ਅੱਗੇ ਕਰਮਾ ਵੀਰੇ ਅਗਲੇ ਦੇ, ਖਾਲੀ ਮੰਨ ਕੇ ਦਵਾਂਗੇ ਵੀਰੇ ਆਪਾਂ।
ਖਾਲੀ ਮੰਨ ਕੀ ਦੇਣੀ ਆ? ਠੀਕ ਆ। 6 ਕਿਲੋ ਦੁੱਧ ਜੇ ਕਿਸੇ ਭਰਾ ਨੇ ਮਤਲਬ ਪਰਿਵਾਰ ਵਾਸਤੇ ਚਾਹ ਚੂ ਵਾਸਤੇ ਡੰਗ ਲਾਉਣਾ ਹੈ, ਹਾਂ ਘਰੇ ਵਧੀਆ ਦੁੱਧ ਪੀਣ ਨੂੰ ਤੁਹਾਨੂੰ ਮੱਝ ਠੀਕ ਰਹੂਗੀ, ਮੁੱਲ ਵੀ ਛੋਟਾ ਹੀ ਹੋਵੇ ਤਾਂ ਨਾ।
ਇਹ ਅੱਜ ਤੜਕੇ ਚੋ ਕੇ ਲੈ ਦੋ ਡੰਗ ਬਾਈ ਤੇ ਵਾਲੇ ਨੂੰ ਆ ਹੁਣ। ਹਾਂ, ਆ ਤੜਕੇ ਸੁਬਹ ਆਈ ਆ ਜੀ।
ਠੀਕ ਆ। ਬਾਈ ਕਹਿੰਦਾ ਤੜਕੇ ਸਵੇਰੇ ਅੱਜ ਹੀ ਆਈ ਹੈਗੀ ਤੇ ਤਰੀਕ ਮੈਂ ਤੁਹਾਨੂੰ ਦੱਸਦਾ ਸੀ 25 ਤਰੀਕ ਆ, 6ਵਾਂ ਮਹੀਨਾ 2025, ਯਾਨੀ ਕਿ 25 ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ।
ਆ ਸੰਗਲ ਵੀ ਉਵੇਂ ਉਹਨੇ। ਹਾਂ ਹਾਂ,
ਠੀਕ ਆ ਬਾਈ, ਲਿਆ। ਸੋਹਣੀ ਆ ਬਸ, ਥੋੜੀ ਹੱਡ ਜ਼ਰੂਰ ਤਿੱਖਾ ਗਾ, ਉਹੋ ਜਿਹਾ ਘਰੋਂ ਆਈ ਹੋਣੀ ਹੈਗੀ, ਪਰ ਮੱਝ ਦੀ ਕੱਦ ਕਾਠ ਲੰਬਾਈ ਲੰਬੂਈ ਪਤਲੇ ਪਿੰਡੇ ਦੀ ਆ ਗਈ ਮੱਝ।
ਦੂਜੇ ਸੂਏ ਝੋਟੀ ਹੋਈ ਆ ਬਾਈ।
ਹਾਂ, ਝੋਟਾਂ 'ਚ ਕੋਈ ਵੱਡੀ ਉਮਰ 'ਚ ਨਹੀਂ ਗੀ। ਤੁਹਾਨੂੰ ਪਤਾ ਜਦੋਂ ਦੁੱਧ ਵਾਲਾ ਪਸ਼ੂ ਐ ਹਰਾ ਹੀ ਲੱਗਦਾ, ਫਿਰ ਲਿੱਸਾ ਹੋ ਜਾਂਦਾ ਦੁੱਧ ਤੋਂ ਸੂਣ ਤੋਂ ਬਾਅਦ ਨਾ। ਇਹ ਸੀਗੀ 2 ਨੰਬਰ ਤੇ ਮੱਝ। ਇਹਦਾ ਫਿਰ ਆਪਾਂ ਕੀ ਲੈਣ ਦਾ ਜਾਂ ਮੁੱਲ ਕਰਨਾ ਹੈ?
ਇਹਦਾ 45,000 ਰੁਪਏ ਮੁੱਲ ਕਰਦੇ ਆ ਬਾਈ।
ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਨੇ, 45,000 ਚ ਵਾਧਾ ਘਾਟਾ ਤੁਹਾਡਾ ਮਾਨਤਾਨ ਹੋਰ ਵੀ ਹੋ ਜਾਊਗਾ। ਠੀਕ ਆ। ਐ ਮੰਨ ਲਓ ਤੁਹਾਨੂੰ ਕੱਟਣ ਵਾਲੇ ਭਾਅ 'ਚ ਤੁਹਾਨੂੰ ਦੁੱਧ ਵਾਲੀ ਮੱਝ ਮਿਲੀ ਜਾਂਦੀ ਆ।
ਹਾਂ ਹਾਂਜੀ, ਫੰਡਰ ਮੰਗਾਂ ਦਾ ਭਾਅ ਉਹ ਹਿਸਾਬ ਹੀ ਦੇਣਾ ਬਾਈ, ਹੋਰ ਦੱਸ।
ਹਾਂ, ਜਿਵੇਂ ਫੰਡਰ ਮਈਆਂ ਵਾਲਾ ਭਾਅ ਹੈਗਾ, ਦੁੱਧ ਤੁਹਾਨੂੰ 6 ਕਿਲੋ ਮਿਲੀ ਜਾਂਦਾ ਹੈਗਾ ਨਾ।
ਫੰਡਰਾਂ ਵਾਲਾ ਤੇ ਕੱਟਣ ਵਾਲੇ ਭਾਈ ਆ। ਹਾਂਜੀ ਹਾਂਜੀ, ਦੋ ਡੰਗ ਚੋ ਕੇ ਲੈ ਕੇ ਆਵੇ ਜੀ, ਤਸੱਲੀ ਕਰਕੇ ਬਾਈ ਆਪਦੀ।
ਹਾਂ, 45,000 ਚ ਮਾਨਤਾਨ ਹੋ ਜਾਊਗਾ। ਠੀਕ ਆ, ਠੀਕ ਆ ਵੀਰੇ। ਤੇ ਤਿੰਨ ਆ ਵੀ ਦਿਖਾ ਦੀ ਦੁਬਾਰਾ ਫਿਰ ਸਾਹੀਵਾਲ।
ਇਹ ਵੀ ਦਿਖਾ ਦੇ, ਚੱਲ ਹੁਣ ਵੇਚਣੀ ਤਾਂ ਹੈਗੀ ਆ ਬਾਈ ਆਪਾਂ।
ਹਾਂ, ਮਤਲਬ ਤਿੰਨ ਉਹਦੇ ਪਰਸੋਂ ਉਹਦੇ ਤਾਜੀ ਸੂਈ ਹੈ ਨਾ, ਤਿੰਨ ਕੁ ਦਿਨ ਹੋ ਗਏ ਸੂਈ ਨੂੰ?
ਤਾਂ 22 ਤਰੀਕ ਦੀ ਸੂਈ ਹੈ ਬਾਈ ਇਹ।
22 ਤਰੀਕ, ਹਾਂ 22 ਨੂੰ ਸੂਈ ਸੀ, ਅੱਜ 25 ਹੋ ਗਈ, ਤਿੰਨ ਕੁ ਦਿਨ ਸੂਈ ਨੂੰ ਹੋ ਗਏ।
ਹਾਂ, 22 ਤਰੀਕ, ਅੱਜ 25, ਹਾਂ 3 ਦਿਨ ਹੋ ਗਏ ਬਾਈ।
ਬੌਲਾ ਕਿੰਨਾ ਕਰ ਗਈ ਹੁਣ?
ਹੈਗਾ 10 ਕਿੱਲੋ ਬੋਲਾ ਬਾਈ ਦੋਨੇ ਟਾਈਮਾਂ ਦਾ।
ਦੋਨੇ ਟਾਈਮਾਂ ਦਾ ਬੌਲਾ। ਠੀਕ, ਬੱਚਾ ਮਗਰ ਬੱਚਾ ਸੀਗਾ?
ਹੈ ਪਿੱਛੇ ਬੱਚਾ ਵੀਰੇ।
ਠੀਕ ਹੈ, ਠੀਕ ਹੈ। ਲੈ ਠੰਡੀ ਸੀ ਲਾ ਮਿੱਤਰੋ, ਧਾਰਾ ਤੋਂ ਤੁਹਾਨੂੰ ਮਾਰ ਕੇ ਦਿਖਾਈਆਂ ਪਹਿਲਾਂ ਵਾਲੀ ਵੀਡੀਓ 'ਚ, ਬਾਕੀ ਤੋੜ ਕੇ ਦਿਖਾ ਦੇ ਬਾਈ ਇੱਕ ਵਾਰ ਫੇਰ ਵੀ।
ਹਾਂ, ਤੋਰ ਕੇ ਵੀ ਦਿਖਾ।
ਤੇ ਬਾਕੀ ਭਰਾ ਨੂੰ ਇਹ ਬੇਨਤੀ ਹੈ ਵੀ ਜਿਹੜੇ ਭਰਾ ਨੂੰ ਦੇਖੋ ਯਾਰ ਪਸ਼ੂ ਖਰੀਦਣਾ ਹੁੰਦਾ ਨਾ, ਐਵੇਂ ਹੀ ਮੰਨ ਕੇ ਚੱਲਦਾ ਇਹਦਾ ਨੁਕਸਾਨ ਕਰਾਇਆਗਾ, ਮੱਥਾ ਕਿੰਨਾ ਵੱਜਿਆ।
ਅਸੀਂ ਕੱਲ, ਹਾਂ,
ਜਿਹੜੇ ਫੋਨ ਆਏ ਭਰਾ ਨੂੰ ਇਹ ਕਹੀਗਾ ਵਿਕ ਗਈ ਵਿਕ ਗਈ, ਤੇ ਬਾਅਦ ਚ ਉਹ ਭਰਾ ਲੈਣ ਵੀ ਨਹੀਂ ਆਇਆ।
ਕੱਲ੍ਹ ਆਵਾਂਗੇ, ਪਰਸੋਂ ਆਵਾਂਗੇ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਮਾੜੀ ਗੱਲ ਆ ਯਾਰ, ਇਸ ਤਰ੍ਹਾਂ ਨਾ ਕਰਿਆ ਕਰੋ, ਬੇਕਦਰੀ ਵਾਲੀ ਗੱਲ ਹੁੰਦੀ ਹੈ ਨਾ।
ਹੂੰ
ਅਗਲੇ ਦੀ ਮਿਹਨਤ ਕਰੀ ਹੁੰਦੀ ਹੈ ਪਸ਼ੂ ਵੇਚਣਾ ਤਾਂ।
ਹੂੰ ਹੁਣ ਆ ਵੇਚਣ ਮੇਰਾ ਬਾਈ ਯਾਰ ਮੁੜ ਕੇ ਹੁੰਦਾ ਖੜੇ ਰਹਿੰਦੇ ਆ, ਭਲਾ ਕਹਿੰਦਾ ਬਾਈ ਕੱਲ੍ਹ ਨੂੰ ਆਵਾਂਗੇ, ਆ ਤਾਂ ਨਾ ਕੱਲ੍ਹ ਐ ਨਾ ਕਰਿਆ ਕਰੋ।
ਹਾਂ ਸਹੀ ਆ, ਉਹ ਫਿਰ ਮਾੜੇ ਬੰਦੇ ਨਾ ਚੰਗੇ ਬੰਦੇ ਦੀ ਪੜਤ ਮਰਵਾ ਦਿੰਦੇ ਹੈਗੇ।
ਹੂੰ
ਤੇ ਇੱਥੋਂ ਥਣਾ ਜੱਜਮੈਂਟ ਕਰ ਲਓ, ਸੋਹਣੇ ਢਾਂਚੇ ਦੀ ਵਹਿੜ ਆ ਗਈ ਤੇ ਬਾਕੀ ਸਾਹੀਵਾਲ ਨਸਲ ਆ ਗਈ। ਪਹਿਲਾ ਸੂਆ ਹੀ ਆ ਗਿਆ?
ਹਾਂ, ਪਹਿਲੇ ਸੂਏ ਆ ਬਾਈ ਜਮਾਂ।
ਹਾਂ, ਸੂਆ ਬਾਈ ਪਹਿਲਾਂ ਹੀ ਹੈਗਾ। ਤੇ ਬਾਕੀ ਜਿਹੜਾ ਭਰਾ ਜਿਹੜਾ ਵੀ ਪਸ਼ੂ ਖਰੀਦੂਗਾ ਉਹ ਤਸੱਲੀ ਆਪ ਕਰ ਲੂ, ਮਨ ਆਪ ਖੜਾ ਲੂਗਾ। ਤੇ ਬੈੜ 'ਚ ਤੁਹਾਨੂੰ ਫੇਰ ਨਿਗਾਹ ਮਰਾ, ਬੈੜ ਦਾ ਰੰਗ ਬੰਨ ਤੇ ਕੱਦ ਕਾਠ ਢਾਂਚਾ ਢੂੰਚਾ ਬੈੜ ਦਾ ਬਹੁਤ ਚੰਗਾ ਹੈਗਾ। ਤੇ 6 ਕਿੱਲੋ ਦੁੱਧ ਆ ਮੱਝ ਥੱਲੇ, 45,000 ਤੁਹਾਨੂੰ ਮਾਣ ਤਾਂ ਤੁਹਾਡਾ ਜ਼ਰੂਰ ਕਰ ਦੂ ਬਾਈ। ਤੇ ਇਹ ਤੁਹਾਨੂੰ ਬਾਈ ਨੇ 60,000 ਮੁੱਲ ਕੀਤਾ, ਬਾਕੀ ਵਾਧਾ ਘਾਟਾ ਮੌਕੇ ਤੇ ਜਿਵੇਂ ਤੁਸੀਂ ਨੂੰ ਲੱਗੂਗੀ ਉਹ ਇਹਨਾਂ ਬਾਈ ਨਾਲ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ ਜੀ।